ਗੁਰੂ ਮਜੀਠਾ ਸਾਰੇ ਚੌਵੀ ਚੌਵੀ ਘੰਟੇ ਚੱਲਣ ਦੀ ਨਾ। ਸਾਨੂੰ ਬਾਰਡਰ ਏਰੀਆ ਨੂੰ ਕਿਉਂ ਨਹੀਂ ਇਹਨੂੰ ਚਲਾਉਂਦੇ ਚੌਵੀ ਘੰਟੇ? ਆਪੇ ਲੋਡ ਵੀ ਘਟ ਜੇ।
ਅੱਜ ਕੱਲ੍ਹ ਕਹਿਣਾ ਜਦ ਜੱਟ ਵੇਲਾ ਹੁੰਦਾ ਵੀ ਜਿਹੜਾ ਸ਼ਦਾਈ ਵਾਂਗੂ ਆ ਕੇ ਇੱਥੇ ਬਹਿ ਜੇ।
ਸਰ
ਦੇਖੋ, ਮੈਂ ਆਪ ਅੱਜ ਹੁਣ ਭਾਵੇਂ ਮੈਂ ਸਵੇਰ ਦੇ ਚਾਰ ਵਜੇ
ਅੰਦਰ ਵਾਲਾ ਸਿਸਟਮ ਬਹੁਤ ਜ਼ਿਆਦਾ ਓਵਰਲੋਡ ਹੈ। ਆਪਣੇ ਗ੍ਰਿਡ ਵਾਲੇ ਬੰਦਿਆਂ ਨੂੰ ਪੁੱਛੋ। ਅਸੀਂ ਮੇਰਾ ਇਹ ਨਹੀਂ ਵੀ ਤੁਹਾਨੂੰ ਘੇਰ ਕੇ ਸਵਾਲ ਜਵਾਬ ਕਰਦੇ ਆ। ਜਿੱਦਣ ਉਹ ਸਾਨੂੰ ਕਹਿੰਦੇ ਆ ਨਾ ਵੀ ਤੁਹਾਡੀ ਬੰਦਿਆਂ ਦੀ ਲੋੜ ਆ, ਆ ਥੋੜੇ ਦਸ ਦਿਨ ਹੋਏ ਆ ਉਹਨਾਂ ਨੂੰ, ਉਹਨਾਂ ਨੇ ਕਿਹਾ ਬੰਦਿਆਂ ਦੀ ਲੋੜ ਆ, ਦਸ ਬੰਦੇ ਅਸੀਂ ਪਿੰਡੋਂ ਆਏ ਆ। ਸਾਰੀ ਦੁਪਹਿਰ ਕੇਬਲ ਕੱਢ ਕੇ ਥੱਲਿਓਂ ਸਾਰੇ ਉਹ ਥੱਲੇ ਵੜ ਕੇ ਸਾਰਾ ਦਿਨ ਕੇਬਲ ਨਾਲ ਖਿਚਾ ਕੇ ਸ਼ਾਮੀ ਸੱਤ ਵਜੇ ਆਖਣ ਲੱਗੇ ਨਹੀਂ, ਐਕਸੀਅਨ ਸਾਹਿਬ ਕਹਿਣਗੇ ਤੇ ਫਿਰ ਬੱਤੀ ਚਲਾਉਣੀ।
ਮੈਂ ਤਾਂ ਅੱਗੇ ਇਹਨਾਂ ਨੂੰ ਆਖਣ
ਨਹੀਂ ਹੈ।
ਫਿਰ ਸਾ- ਅਸੀਂ ਸਾਰਾ ਦਿਨ ਕੱਲ੍ਹ ਹੀ ਉੱਥੇ ਖਰਾਬਦੇ ਰਹੇ।
ਨਹੀਂ ਨਹੀਂ, ਉਹ 'ਚ ਉਹਨਾਂ ਨੂੰ ਤੁਹਾਨੂੰ ਪਤਾ ਕੀ
ਤੁਸੀਂ ਸਾਡੇ ਨਾਲ ਗੱਲ ਕਰਿਆ ਕਰੋ, ਜੇ ਸਾਡੇ ਵੱਲੋਂ ਕੋਈ ਨੁਕਸ ਹੈ ਸਾਡੇ
ਸਾਰਾ ਸਿਆਲ ਤੁਸੀਂ ਅੰਦਰ ਵੜ ਕੇ ਬੈਠੇ ਰਹਿੰਦੇ, ਜਦੋਂ ਸਾਡੀ ਝੋਨਾ ਲਾਉਣ ਦੀ ਵਾਰੀ ਆਉਂਦੀ ਉਦੋਂ ਜੀ ਇਹ ਓਵਰਲੋਡ ਹੈ ਜੀ, ਇਹ ਟਰਾਲੀ ਖਰਾਬ ਹੈ ਜੀ, ਇਹ ਰਿਲੇ ਖਰਾਬ ਹੈ।
ਹੁਣ ਠੀਕ ਕਰੋ, ਅਸੀਂ ਥੋੜੀ ਕਰਨਾ ਹੈ।
ਇਹਦੇ ਪੁਖਤਾ ਪ੍ਰਬੰਧ ਪਹਿਲਾਂ ਤੁਹਾਨੂੰ ਐਡਵਾਂਸ ਹੋਣੇ
ਬਕਸਾ ਸੜ ਜੇ ਬਕਸਾ ਸੜ ਜੇ ਦਸ ਦਿਨ ਬਕਸਾ ਨਹੀਂ ਬਣਦਾ, ਦੂਜੇ ਬਕਸੇ ਤੇ ਲੋਡ ਪਾ ਦਿੰਦੇ ਆ। ਉਹ ਕਿਉਂ ਨਹੀਂ ਤੁਹਾਡੀ ਜ਼ਿੰਮੇਵਾਰੀ ਬਣਦੀ? ਕਿਉਂ ਨਹੀਂ ਗ੍ਰੇਟ ਵਾਲੇ ਬਣਾਉਂਦੇ ਫਿਰ ਉਹਨੂੰ?
ਉਹ ਸਾਡਾ ਨਹੀਂ ਹੈ ਬਕਸਾ, ਉਹ ਅਹ, ਜਿਹੜੇ ਆਪਰੇਸ਼ਨ ਵਾਲੇ ਜਈਏ ਉਹ ਨਹੀਂ, ਜਿਹੜਾ ਸਾਡਾ ਬਕਸਾ
ਉਹ ਆਂਦੇ ਤੁਹਾਡਾ ਵਾ।
ਬਾਹਰ ਲਾਇਆ ਸਾਡਾ ਤਾਂ ਅੰਦਰ
ਹੁਣ ਇਹ ਇਹ ਮੈਨੂੰ ਜਵਾਬ ਦਿਓ, ਜਗਦਿਆਂ ਦੀ ਰੇਲ ਸੜੀ ਕਿੰਨੇ ਦਿਨ ਹੋ ਗਏ?
ਕਿਹੜਾ ਜਗਦੇਵ?
ਇਹ ਆਪਣਾ ਗੱਗੋਮਾਹਲ ਬਿਜਲੀ ਘਰ ਤੋਂ ਚੱਲਦਾ ਜਗਦੇਵ, ਕਿੰਨੇ ਦਿਨ
ਤੁਹਾਨੂੰ ਪਤਾ ਕੀ ਹੋਇਆ ਸੀ? ਜਗਦੇਵ ਦੀ ਰੇਲ ਨਹੀਂ ਸੜੀ।
ਹਾਂ, ਕਿੱਥੇ ਸੜੀ?
ਹੋਰ ਲੈ ਇਨਕਮਰ ਦੀ ਸੜ ਗਈ ਜੇ ਤੋਂ ਸਾਰੇ ਫੀਡਰ ਚੱਲਣੇ ਸੀਗੇ। ਹੁਣ ਸੁਣੋ ਮੇਰੀ ਗੱਲ।
ਇਹਨਾਂ ਨੂੰ ਜੋ ਵੀ ਆਖਿਆ
ਉਹਨਾਂ ਨੂੰ ਤੁਹਾਨੂੰ ਸਮਝ ਨਹੀਂ ਮੈਂ ਮੈਂ ਦੱਸਦਾ ਵਾਂ ਨਾ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਤੁਹਾਨੂੰ ਪਤਾ ਕੋਈ ਗੱਲ ਦਾ?
ਇਸ ਵਕਤ ਤੁਹਾਡੇ ਤੇ ਗਾਲਬ- ਕਿੰਨੇ ਇਕੱਠੇ ਚਲਾ ਰਹੇ ਆ?
ਤੁਹਾਨੂੰ ਨਹੀਂ, ਉਹ ਇਕੱਠੇ ਨਹੀਂ ਚੱਲ ਰਹੇ।
ਚੱਲ ਰਹੇ।
ਸੁਣੋ ਮੇਰੀ ਗੱਲ, ਜਗਦੇਵ ਜਗਦੇਵ ਤੇ ਗੱਲ ਇੱਥੇ ਸੀਗਾ ਮੁੰਡਾ ਚਲਾ ਗਿਆ, ਇੱਧਰ ਆ।
ਮੈਂ ਚਲਾ ਰਿਹਾ, ਮੈਨੂੰ ਆ।
ਜਗਦੇਵ ਤੇ ਗੱਲ ਚੱਲਣ ਡਿਆ।
ਮੇਰਾ ਨੰਬਰ ਕੋਈ ਸਮੱਸਿਆ ਨਹੀਂ,
ਇਨਕਮਰ ਦਾ ਇਨਕਮਰ ਬੰਦ ਹੋ ਗਿਆ, ਉਹਦੇ ਨਾਲ ਤੁਹਾਡੇ ਸਾਰੇ ਫੀਡਰ ਬੰਦ ਹੋਣੇ।
ਨਾ ਹੱਲ ਹੋਊਗਾ।
ਉਹ ਸਰ,
ਇਨਕਮਰ ਦੀ ਲੇ ਕੱਢ ਕੇ ਚੁਕਾਈ ਆ।
ਸਾਨੂੰ ਜੇ ਤੁਸੀਂ ਕਹਤਾ ਨਾ ਕਮਰ ਬੰਦ ਹੈ, ਕਹਿਣਾ ਹੋਈ ਹੋਣਾ। ਜੇ ਤਾਂ ਕਹਤਾ ਕੇਬਲ ਸੜ ਗਈ, ਹੁਣ ਸੜ ਗਈ ਹੋਣੀ।
ਉਹਦੇ ਵਿੱਚ ਇਸ ਤਰ੍ਹਾਂ ਨਹੀਂ।